ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਇੱਧਰ ਗੁੰਨਣ ਲੱਗੀ ਸੀ ਮੈਂ ਆਟਾ। ਮੈਂ ਕਿਹਾ ਚਲੋ ਨਾਸ਼ਤੇ ਦੀ ਤਿਆਰੀ ਕਰ ਲਿਆ, ਬਾਕੀ ਜੋ ਵੀ ਡੇਲੀ ਰੂਟੀਨ ਦੇ ਕੰਮ ਹੁੰਦੇ ਆ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਅੱਜ ਬਣਾਵਾਂਗੇ ਆਪਾਂ ਵਾਈਟ ਛੋਲੇ ਤੇ ਮੈਂ ਮੈਂ ਕਿਹਾ ਚਲੋ ਪਹਿਲਾਂ ਸਵੇਰ ਦੇ ਕੰਮ ਨਿਬੇੜ ਲਈਏ, ਠੀਕ ਹੈ ਜੀ। ਛੋਲੇ ਆਪਾਂ ਭਿਗੋ ਕੇ ਵਧੀਆ ਤਰੀਕੇ ਨਾਲ ਰੱਖੇ ਹੋਏ ਆ, ਠੀਕ ਹੈ। ਨਾਸ਼ਤਾ ਬਣਾ ਕੇ ਫਿਰ ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਤੇ ਲੋ ਜੀ, ਇੱਧਰ ਆਪਣਾ ਨਾਸ਼ਤਾ ਬਣ ਗਿਆ ਸੀ, ਆਟਾ ਗੁੰਨ ਲਿਆ ਸੀ, ਆਪਾਂ ਕਰ ਲਏ ਸੀ ਕੰਮ ਕਰਦੇ, ਠੀਕ ਹੈ ਜੀ, ਸਵੇਰ ਦੇ ਕਰਕੇ। ਹੁਣ ਬਾਕੀ ਮੈਂ ਕਿਹਾ ਚਲੋ ਅੱਜ ਨਾ ਥੋੜੀ ਜਿਹੀ ਜਲਦੀ ਸੀ ਸਾਨੂੰ, ਕਿਉਂਕਿ ਛੋਟੇ ਛੋਟੇ ਕੰਮ ਕਈ ਵਾਰੀ ਹੁੰਦਾ ਵੀ ਆਹ ਕਰ ਲਈਏ, ਅੱਜ ਅਲਮਾਰੀ ਸਾਫ਼ ਕਰ ਲਈਏ ਜਾਂ ਕੁਛ ਨਾ ਕੁਛ ਕਰਦੇ ਰਹੀਏ। ਥੋੜਾ ਮੌਸਮ ਜਿਹਾ ਠੀਕ ਹੋਵੇ ਨਾ, ਫਿਰ ਮਨ ਜਿਹਾ ਕਰਦਾ ਕੋਈ ਕੰਮ ਕਰੀਏ। ਮੈਂ ਕਿਹਾ ਰਸੋਈ ਸਾਫ਼ ਕਰਕੇ ਉੱਧਰ ਧਰ ਦਾਂਗੇ ਜੀ। ਅੱਜ ਭਿਓਏ ਨੇ ਆਪਾਂ ਵਾਈਟ ਛੋਲੇ, ਠੀਕ ਹੈ ਜੀ। ਛੋਲਿਆਂ ਦੀ ਰੈਸਿਪੀ ਮੈਂ ਵਾਈਟ ਦੀ ਕਦੀ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਹੈਗੀ। ਹਲਵਾਈ ਵਾਂਗੂ ਜਿਹੜੇ ਛੋਲੇ ਬਣਦੇ ਆ ਨਾ, ਤੇ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦੇ ਆ। ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ, ਜ਼ਰੂਰ ਮੈਨੂੰ ਆਪਣਾ ਪਿਆਰ ਦਈਓ। ਕਾਲੇ ਛੋਲਿਆਂ ਦੀ ਵੀਡੀਓ ਬਣਾਈ ਸੀ ਨਾ ਮੈਂ, ਮੈਨੂੰ ਕਿ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਤੁਸੀਂ ਛੋਲਿਆਂ ਦੀ ਦਾਲ ਜਾਂ ਕੋਈ ਵੀ ਰੈਸਿਪੀ ਬਣਾਉਂਦੇ ਹੋ, ਮੈਨੂੰ ਬਹੁਤ ਵਧੀਆ ਲੱਗੀ, ਉਹ ਮੇਰੇ ਤਰੀਕੇ ਨਾਲ ਬਣਾ ਕੇ ਦੇਖਦੀ ਹੈ, ਠੀਕ ਹੈ ਜੀ। ਤੁਸੀਂ ਵੀ ਕਾਲੇ ਆ ਜਿਹੜੇ ਵਾਈਟ ਛੋਲੇ ਅੱਜ ਬਣਾਉਂਗੀ, ਜ਼ਰੂਰ ਤੁਸੀਂ ਵੀਡੀਓ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਕਿਉਂਕਿ ਮੈਂ ਛੋਲੇ ਆ ਦੇਖੋ, ਛੋਲੇ ਤੁਹਾਨੂੰ ਦਿਖਾਉਂਦੀ ਆ। ਆ ਦੇਖੋ ਜੀ, ਛੋਲੇ ਆਪਾਂ ਰਾਤੀ ਭਿਗੋ ਕੇ ਰੱਖ ਲਏ ਸੀ, ਠੀਕ ਹੈ ਜੀ। ਆ ਦੇਖ ਲਓ ਚਿੱਟੇ ਛੋਲੇ, ਜਿਹੜੇ ਕਾਬਲੀ ਛੋਲੇ ਵੀ ਸ਼ਾਇਦ ਇਹਨਾਂ ਨੂੰ ਕਈ ਬੋਲ ਦਿੰਦੇ ਆ, ਮੈਂ ਤੇ ਵਾਈਟ ਛੋਲੇ ਹੀ ਬੋਲਦੀ ਹੁੰਦੀ ਆ। ਇਹਨਾਂ ਨੂੰ ਆਪਾਂ ਪਹਿਲਾਂ ਰਾਤੀ ਭਿਗੋ ਲਿਆ ਸੀਗਾ, ਹੁਣ ਇਹਨਾਂ ਨੂੰ ਧੋ ਕੇ ਫਿਰ ਆਪਾਂ ਆਪਣੇ ਕੁੱਕਰ ਦੇ ਵਿੱਚ ਬਣਾਵਾਂਗੇ। ਕਿਹੜੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ ਤੁਹਾਨੂੰ ਮੈਂ ਸੇਮ ਉਹੀ ਵੀਡੀਓ 'ਚ ਪੂਰਾ ਦਿਖਾਉਂਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਮੈਂ ਇੱਧਰ ਛੋਲੇ ਵਗੈਰਾ ਚੁਗ ਲੈਂਦੀ ਆ, ਕੋਈ ਨਾ ਕੋਈ ਦਾਣਾ ਵਿੱਚ ਦਾ ਪਤਾ ਨਹੀਂ ਹੁੰਦਾ ਨਾ, ਕੁਛ ਨਾ ਕੁਛ ਵਿੱਚ ਹੁੰਦਾ। ਚੰਗੀ ਤਰ੍ਹਾਂ ਆਪਾਂ ਤਸੱਲੀ ਨਾਲ ਇਹਨਾਂ ਨੂੰ ਸਾਫ਼ ਕਰ ਲੈਂਦੇ ਆ, ਠੀਕ ਹੈ ਜੀ। ਸਾਫ਼ ਕਰਕੇ ਫਿਰ ਧੋ ਕੇ ਫਿਰ ਆਹ ਵਾਲਾ ਪਾਣੀ ਜਿਹੜਾ ਬਚਦਾ ਹੁੰਦਾ ਨਾ, ਇਹਨੂੰ ਬੂਟਿਆਂ ਦੇ ਵਿੱਚ ਦਿਆ ਕਰੋ ਤੁਸੀਂ ਆਪਣੇ ਬੂਟੇ। ਜਿਹੜੀਆਂ ਭੈਣਾਂ ਬੂਟੇ ਲਾਉਂਦੀਆਂ ਨੇ ਨਾ, ਉਹਨਾਂ ਲਈ ਸਪੈਸ਼ਲ ਹੈ ਕਿ ਇਹ ਪਾਣੀ ਡੋਲਿਆ ਨਾ ਕਰੋ। ਵੈਸੇ ਤਾਂ ਕੋਸ਼ਿਸ਼ ਕਰਿਆ ਕਰੋ ਕਿ ਰਾਤੀ ਧੋ ਕੇ ਇਹਨਾਂ ਨੂੰ ਫੇਰ ਹੀ ਭਿਗੋ ਕੇ ਰੱਖਿਆ ਕਰੋ। ਆਹ ਪਾਣੀ ਵੈਸੇ ਕਹਿੰਦੇ ਤਾਕਤਵਰ ਹੁੰਦਾ, ਇਹਨੂੰ ਡੋਲਣਾ ਨਹੀਂ ਚਾਹੀਦਾ, ਪਰ ਮੈਂ ਗਲ ਮੇਰੇ ਨਾਲ ਧਿਆਨ ਕਿਉਂਕਿ ਲੇਟ ਹੋ ਗਈ ਸੀ ਰਾਤੀ, ਫਿਰ ਜਲਦੀ ਜਲਦੀ ਸੀ ਇੱਦਾਂ ਹੀ ਭਿਗੋ ਕੇ ਚਲੀ ਗਈ ਮੈਂ। ਹੁਣ ਇਹਨੂੰ ਧੋ ਬਣਾ ਕੇ ਆਪਾਂ ਸਾਫ਼ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਬਣਾਵਾਂਗੇ। ਤਦ ਤੱਕ ਤੁਸੀਂ ਬਣੇ ਰਹੋ, ਠੀਕ ਹੈ ਜੀ। ਲਓ ਜੀ, ਆਹ ਦੇਖੋ ਛੋਲੇ ਆਪਾਂ ਚੰਗੀ ਤਰ੍ਹਾਂ ਚੁਗ ਲਏ, ਧੋ ਲਏ, ਇਹਦੇ ਵਿੱਚ ਪਾ ਲਏ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਣਾ ਜੀ ਆਪਣੇ ਟੇਸਟ ਟੇਸਟ ਅਨੁਸਾਰ, ਸੌਰੀ ਵੀ ਮਤਲਬ ਜਿੰਨਾ ਆਪਾਂ ਪਾਣੀ ਪਾਣਾ, ਜਿੰਨੇ ਕੁ ਆਪਾਂ ਕੁੱਕਰ ਦੇ ਵਿੱਚ ਸੀਟੀ ਮਰਵਾਉਂਦੇ ਆ, ਠੀਕ ਹੈ ਜੀ। ਮੇਰੇ ਕੋਲ ਦੋ ਕੋਲੀਆਂ ਛੋਲੇ ਸੀਗੇ ਤੇ ਪੰਜ ਕੁ ਕੋਲੀਆਂ ਸਮਝ ਲਓ ਆਪਾਂ ਇਹਦੇ 'ਚ ਪਾਣੀ ਪਾਵਾਂਗੇ, ਠੀਕ ਹੈ ਜੀ। ਇਹਦੇ 'ਚ ਪਾਣੀ ਪਾ ਦੇਣਾ। ਹੁਣ ਸਿਰਫ ਦੋ ਪਿਆਜ਼ਾਂ ਦੇ ਵਿੱਚ ਆਪਾਂ ਬਣਾਉਣੀ ਹੈ ਸਬਜ਼ੀ। ਜੇਕਰ ਤੁਸੀਂ ਵੀ ਇੱਦਾਂ ਬਣਾਓਗੇ ਨਾ ਤੇ ਦੇਖਿਓ ਬਹੁਤ ਵਧੀਆ ਬਣਦੀ ਆ। ਲਓ ਜੀ, ਇਹਦੇ 'ਚ ਆਪਾਂ ਚਾਹੇ ਤੁਸੀਂ ਸਾਬਤ ਪਿਆਜ਼ ਸੁੱਟ ਦਿਓ, ਚਾਹੇ ਤੁਸੀਂ ਇਹਦੇ 'ਚ ਨਾ ਕੱਟ ਕੇ ਸੁੱਟ ਦਿਓ, ਤੁਹਾਡੀ ਮਰਜ਼ੀ ਹੈ। ਪਹਿਲਾਂ ਸਾ ਇੱਦਾਂ ਹੀ ਪਿਆਜ਼ ਸਿੱਟਦੇ ਨੇ। ਲਓ ਜੀ, ਮੈਂ ਇੱਦਾਂ ਹੀ ਸਿੱਟ ਦਿੰਦੀ ਹਾਂ, ਤੁਹਾਨੂੰ ਦਿਖਾਉਂਦੀ ਹਾਂ। ਇਹਦੇ 'ਚੋਂ ਥੋੜ੍ਹਾ ਜਿਹਾ ਨਾ ਕੱਟ ਲਾ ਲਿਓ ਇੱਦਾਂ ਕਰਕੇ, ਚੌਰਸ ਕੱਟ ਲਾ ਲਿਓ, ਠੀਕ ਹੈ ਜੀ। ਸਾਬਤ ਪਿਆਜ਼ ਲਓ ਜੀ, ਦੋ ਪਿਆਜ਼ਾਂ ਦੇ ਵਿੱਚ ਤੁਹਾਨੂੰ ਮੈਂ ਪਿਆ ਦਿਖਾਨੀ ਆ। ਆ ਲਓ ਜੀ, ਇੱਕ ਪਿਆਜ਼ ਜਦੋਂ ਵੀ ਕੱਟਦੇ ਹੁੰਨੇ ਆ ਨਾ, ਯਾਦ ਰੱਖਿਆ ਕਰੋ ਜਿਹੜਾ ਉੱਪਰਲਾ ਇਹ ਯੈਲੋ ਜਿਹਾ ਪਾਰਟ ਹੁੰਦਾ ਨਾ, ਇਹ ਜ਼ਰੂਰ ਕੱਢ ਦਿਆ ਕਰੋ। ਇਹ ਬਿਮਾਰੀ ਦਾ ਘਰ ਹੁੰਦਾ, ਕਹਿੰਦੇ ਨਹੀਂ ਖਾਣਾ ਚਾਹੀਦਾ ਸਾਨੂੰ, ਠੀਕ ਹੈ ਜੀ। ਛੋਟੀਆਂ ਛੋਟੀਆਂ ਗੱਲਾਂ ਵੀ ਮੈਂ ਦੱਸ ਦਿੰਦੀ ਹੁੰਦੀ ਆ ਤੁਹਾਨੂੰ, ਨਾਲ ਹੀ ਯਾਦ ਰੱਖਿਆ ਕਰੋ। ਤੇ ਲਓ ਜੀ, ਹੁਣ ਇਹਦੇ ਵਿੱਚ ਆਪਾਂ ਸਿਰਫ ਪਾਣਾ ਜੀ ਇੱਕ ਚਮਚ ਨਮਕ, ਆਪਣੇ ਟੇਸਟ ਅਨੁਸਾਰ ਜਿੰਨਾ ਸਾਡੇ ਛੋਲਿਆਂ 'ਚ ਪੈਂਦਾ ਓਨਾ ਆਪਾਂ ਨਮਕ ਪਾ ਲੈਣਾ। ਲਓ ਜੀ, ਹੁਣ ਆਪਾਂ ਗੈਸ ਬਾਲ ਕੇ ਇਹਨੂੰ ਰੱਖਣ ਲੱਗੇ ਹਾਂ ਅੱਜ ਇੱਥੇ, ਠੀਕ ਹੈ ਜੀ, ਕੁੱਕਰ ਦੇ ਵਿੱਚ। ਮੈਂ ਕਈ ਵਾਰੀ ਤੁਸੀਂ ਦੇਖਿਆ ਜ਼ਿਆਦਾਤਰ ਮੈਂ ਤੋੜੀ 'ਚ ਵੀ ਉਬਾਲਦੀ ਹੁੰਦੀ ਆ, ਅੱਜ ਮੇਰੇ ਕੋਲ ਟਾਈਮ ਨਹੀਂ ਸੀਗਾ, ਇਸ ਕਰਕੇ ਮੈਂ ਕੁੱਕਰ 'ਚ ਹੀ ਸੀਟੀ ਮਰਵਾਉਂਗੀ। ਇਹ ਵਾਲਾ ਤਰੀਕਾ ਦੇਖ ਕੇ ਤੁਸੀਂ ਜ਼ਰੂਰ ਛੋਲੇ ਬਣਾਇਓ। ਕਈਆਂ ਭੈਣਾਂ ਨੂੰ ਬੜਾ ਔਖਾ ਲੱਗਦਾ ਕਿ ਸਾਨੂੰ ਛੋਲੇ ਬਣਾਉਣੇ ਔਖੇ ਲੱਗਦੇ ਆ ਨਾ, ਆਪਾਂ ਨੂੰ ਵੀ, ਮੈਨੂੰ ਵੀ ਬਹੁਤ ਔਖੇ ਲੱਗਦੇ ਹੁੰਦੇ ਸੀ। ਜਦੋਂ ਤੋਂ ਮੈਂ ਹੁਣ ਇਹ ਤਰੀਕੇ ਅਪਣਾਉਣ ਲੱਗੀ ਆ ਨਾ, ਮੈਂ ਮੈਨੂੰ ਬਹੁਤ ਵਧੀਆ ਲੱਗਦਾ, ਬਿਲਕੁਲ ਟੇਸਟੀ ਬਣਦੀਆਂ ਸਬਜ਼ੀਆਂ, ਕੋਈ ਫਰਕ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਆਪਣੇ ਹੁਣ ਧਰਤੇ ਨੇ ਛੋਲੇ ਉਬਲਣੇ, ਇੱਧਰ ਸਾਂਭ ਦਾਂਗੇ ਜੀ ਖਲਾਰਾ। ਆਹ ਵਾਲਾ ਜਿਹੜਾ ਪਾਣੀ ਹੈ ਜੀ, ਆਪਾਂ ਪਾਵਾਂਗੇ ਆਪਣੇ ਬੂਟਿਆਂ ਨੂੰ, ਇਹਨਾਂ ਦੇ ਨਾਲ ਬੂਟਿਆਂ ਦੀ ਗਰੋਥ ਬਹੁਤ ਵਧੀਆ ਹੁੰਦੀ ਹੈ। ਤੇ ਲਓ ਜੀ, ਇਹਨਾਂ ਨੂੰ ਨਾ ਬੂਟਿਆਂ ਨੂੰ ਪਾਣੀ ਪਾਇਆ ਕਰੋ, ਬਹੁਤ ਵਧੀਆ ਗਰੋਥ ਹੁੰਦੀ ਹੈ। ਜਿਹੜੇ ਬੂਟੇ ਅਸਰ ਸੜ ਜਾਂਦੇ ਆ ਨਾ, ਤੇ ਇਹਨਾਂ ਦੇ ਦੇਖਿਓ ਤੁਸੀਂ, ਇਹਨਾਂ ਨਾਲ ਹਰੇ ਹੋ ਜਾਂਦੇ ਆ ਬੂਟੇ। ਕੱਲ ਸਪਰੇ ਪਾਣੀ ਇਹਨੂੰ ਝਾੜ ਕੇ ਪਾ ਦਾਂਗੇ। तेरे को कहा, मुझे नहीं कहा। हाँ जी, मैंने तो आपको दे दी उधार। ਤੇ ਲਓ ਜੀ, ਇੱਧਰ ਆਪਾਂ ਆਪਣੀ ਕਣਕ ਪਾਤੀ ਹੈ, ਸੁੱਕ ਜੇਗੀ ਬਸ, ਅੱਜ ਅੱਜ ਦੀ ਧੁੱਪ ਲੱਗੇਗੀ, ਕਿਉਂਕਿ ਹੁਣ ਇਹ ਸਾਰੀ ਕਣਕ ਸੁੱਕ ਗਈ, ਫਿਰ ਆਪਾਂ ਝਾੜ ਕੇ ਨਾ ਇਹਨੂੰ ਪੀਸਣਾ ਕਰਵਾ। ਤੇ ਲਓ ਜੀ, ਇੱਧਰ ਆਪਣੇ ਛੋਲੇ ਉਬਲ ਗਏ ਸੀਗੇ, ਠੀਕ ਹੈ। ਆਪਾਂ ਖੋਲ ਕੇ ਦੇਖਦੇ ਹਾਂ, ਤਦ ਤੱਕ ਆਪਾਂ ਆਪਣਾ ਮਸਾਲਾ ਤਿਆਰ ਕਰ ਲੈਂਦੇ। ਤੇ ਇੱਧਰ ਆਪਾਂ ਪਾਣਾ ਹੁਣ ਆਪਾਂ ਮਸਾਲੇ ਦੇ ਵਿੱਚ ਕੁਝ ਵੀ ਜ਼ਿਆਦਾ, ਮਤਲਬ ਪਿਆਜ਼ਾਂ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਦੋ ਹੀ ਪਿਆਜ਼ ਪਾਇਆ, ਠੀਕ ਹੈ ਜੀ। ਹੁਣ ਆਪਾਂ ਨੂੰ ਨਾ ਨਾ ਜ਼ਿਆਦਾ ਮਿਹਨਤ ਲੱਗੇਗੀ ਤੇ ਨਾ ਹੀ ਜ਼ਿਆਦਾ ਟਾਈਮ ਲੱਗੇਗਾ। ਇੱਧਰ ਆਪਾਂ ਕੱਟ ਲੈਂਦੇ ਹਾਂ ਜੀ ਆਪਣਾ ਅਦਰਕ, ਠੀਕ ਹੈ ਜੀ। ਆਹ ਪਾ ਲਿਆ ਆਪਾਂ ਲਸਣ, ਠੀਕ ਹੈ। ਇੱਧਰ ਆਪਾਂ ਆਪਣੀਆਂ ਹਰੀਆਂ ਮਿਰਚਾਂ, ਜਿੰਨੇ ਤੁਸੀਂ ਤਿੱਖਾ ਖਾਂਦੇ ਹੋ, ਘੱਟ ਖਾਂਦੇ ਹੋ, ਉਸ ਹਿਸਾਬ ਨਾਲ ਤੁਸੀਂ ਹਰੀਆਂ ਮਿਰਚਾਂ ਲੈ ਲੈਣੀਆਂ। ਇਹਨਾਂ ਨੂੰ ਵੀ ਆਪਾਂ ਇਸੇ 'ਚ ਹੀ ਕੱਟ ਕੇ ਪਾ ਲੈਂਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਦੋ ਪਿਆ ਟਮਾਟਰ ਆਪਾਂ ਧੋ ਕੇ ਲੈ ਲਏ ਸੀਗੇ, ਹੁਣ ਇਹਨਾਂ ਨੂੰ ਵੀ ਆਪਾਂ ਕੱਟ ਲੈਂਦੇ ਹਾਂ। ਇਹਨਾਂ ਨੂੰ ਵੀ ਹੁਣ ਇਹਨਾਂ ਇਹ ਮਸਾਲੇ ਨੂੰ ਆਪਾਂ ਬਿਲਕੁਲ ਜੀ ਗ੍ਰਾਈਂਡ ਕਰ ਲੈਣਾ, ਠੀਕ ਹੈ ਜੀ, ਪੀਸ ਲੈਣਾ। ਉੱਧਰ ਆਪਾਂ ਧਰਾਂਗੇ ਜੀ। ਜੇਕਰ ਤੁਸੀਂ ਹਲਵਾਈ ਸਟਾਈਲ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਚਾਹ ਪੱਤੀ ਦਾ ਪਾਣੀ ਪਾ ਸਕਦੇ ਹੋ, ਜੇਕਰ ਨਹੀਂ ਤੇ ਨਹੀਂ, ਕੋਈ ਜ਼ਬਰਦਸਤੀ ਜ਼ਰੂਰੀ ਨਹੀਂ ਹੈਗਾ, ਠੀਕ ਹੈ। ਪਰ ਵਧੀਆ ਜਿਹਾ ਲੱਗਦਾ ਨਾ, ਉਹਨਾਂ ਦਾ ਅਲੱਗ ਜਿਹਾ ਟੇਸਟ ਆ ਜਾਂਦਾ ਇਸ ਕਰਕੇ। ਲਓ ਜੀ, ਇਹਨੂੰ ਮੈਂ ਕਰ ਲੈਂਦੀ ਆਪਣਾ ਗ੍ਰਾਈਂਡ ਬਿਲਕੁਲ। ਲਾਈਟ ਵੀ ਨਹੀਂ ਹੈਗੀ, ਇੱਕ ਸਾਡੀ ਲਾਈਟ ਬੜੀ ਭੱਜ ਗਈ।
ਤੇ ਲਓ ਜੀ, ਹੁਣ ਆਪਾਂ ਇੱਧਰ ਧਰ ਲੈਂਦੇ ਆ ਜੀ ਅਲੱਗ ਤੋਂ ਪਾਣੀ ਪਾ ਕੇ, ਠੀਕ ਹੈ ਜੀ। ਇਹ ਪਾਣੀ ਪਾ ਕੇ ਆਪਾਂ ਹੁਣ ਇਹਦੇ ਵਿੱਚ ਪਾ ਲੈਣਾ ਜੀ ਇੱਕ ਅੱਧਾ ਚਮਚ ਤੁਸੀਂ ਨਾ ਚਾਹ ਪੱਤੀ, ਚਾਹ ਪੱਤੀ ਪਾਇਓ, ਇਹਦੇ ਨਾਲ ਬਹੁਤ ਵਧੀਆ ਟੇਸਟ, ਮਤਲਬ ਫਲੇਵਰ ਫਲੇਵਰ ਜਿਹਾ ਵੀ ਵਧੀਆ ਆ ਜਾਂਦਾ, ਰੰਗਤ ਵੀ ਬਹੁਤ ਸੋਹਣੀ ਆ ਜਾਂਦੀ, ਠੀਕ ਹੈ ਜੀ। ਲਓ ਜੀ, ਚਾਹ ਪੱਤੀ ਪਾ ਲਈ, ਠੀਕ ਹੈ ਜੀ। ਹੁਣ ਆਪਾਂ ਪਾ ਲੈਣੀ ਜੀ ਦਾਲਚੀਨੀ। ਦਾਲਚੀਨੀ ਦੀਆਂ ਥੋੜ੍ਹੀਆਂ ਸਟਿੱਕਾਂ ਜਿਹੀਆਂ ਮਿਲ ਜਾਂਦੀਆਂ, ਜਿਵੇਂ ਆਪਣੇ ਗਰਮ ਮਸਾਲੇ 'ਚ ਮਿਲ ਜਾਂਦੀ ਹੈ ਨਾ, ਇਹ ਵਾਲੀ ਤੁਸੀਂ ਪਾ ਲੈਣੀ ਹੈ। ਦੋ ਪਾ ਲੈਣੀ ਹੈ ਤੁਸੀਂ ਮੋਟੀ ਇਲਾਇਚੀ, ਠੀਕ ਹੈ ਜੀ। ਇਹ ਮੋਟੀ ਵਾਲੀ ਇਲਾਇਚੀ ਪਾ ਲੈਣੀ ਹੈ, ਤਿੰਨ ਚਾਰ ਪਾ ਲੈਣੇ ਇਹਦੇ ਵਿੱਚ ਲੌਂਗ। ਇਹਨਾਂ ਨੂੰ ਥੋੜਾ ਆਪਾਂ ਕੁੱਟ ਕੇ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇਲਾਇਚੀ ਨੂੰ ਆਪਾਂ ਕੁੱਟ ਕੇ ਤਾਂ ਪਾਉਂਦੇ ਹਾਂ ਤਾਂ ਕਿ ਇਹਦੇ ਜਿਹੜੇ ਬੀਜਾਂ ਦਾ ਨਾ ਇਹਦਾ ਵਧੀਆ ਜਿਹਾ ਟੇਸਟ ਆ ਜਾਏ, ਠੀਕ ਹੈ ਜੀ। ਲੌਂਗ ਵੀ ਪਾ ਲੈਣੇ ਨੇ, ਮੋਟੀ ਇਲਾਇਚੀ ਵੀ ਪਾ ਲੈਣੀ ਹੈ। ਇਹਦੇ ਵੀ ਆਪਾਂ ਹੁਣ ਸਾਰੇ ਦਾਣੇ ਕੱਢ ਕੇ ਇਲਾਇਚੀ ਦਾ ਟੇਸਟ ਵਧੀਆ ਆ ਜਾਂਦਾ, ਠੀਕ ਹੈ ਜੀ। ਇੱਧਰ ਆਪਾਂ ਕਰਨ ਲੱਗੇ ਹੁਣ, ਜਦ ਤੱਕ ਸਾਡਾ ਇਹ ਰਿੱਝੇਗਾ, ਠੀਕ ਹੈ ਜੀ, ਇੱਧਰ ਆਪਾਂ ਕੜਾਈ ਰੱਖ ਕੇ ਹੁਣ ਆਪਾਂ ਆਪਣੇ ਥੋੜਾ ਹੀ ਤੇਲ ਵੀ ਬਹੁਤ, ਇਹਦੇ ਚ ਮਸਾਲਾ ਵੀ ਘੱਟ ਲੱਗੇਗਾ, ਤੇਲ ਵੀ ਘੱਟ ਤੇ ਟੇਸਟੀ ਇੱਕਦਮ ਹਲਵਾਈ ਸਟਾਈਲ ਬਣਦੇ ਆ, ਠੀਕ ਹੈ ਜੀ। ਹੁਣ ਆਪਣਾ ਸਾਡਾ ਤੇਲ ਗਰਮ ਹੋ ਜੇ, ਉੱਧਰ ਆਪਣਾ ਉਹ ਰਿੱਝ ਜੇ, ਤਦ ਤੱਕ ਮੈਂ ਤੁਹਾਨੂੰ ਦਿਖਾਣੀ ਹਾਂ ਜੀ ਸਾਡੇ ਛੋਲੇ ਉਬਲ ਚੁੱਕੇ ਆ। ਆਹ ਦੇਖੋ ਜੀ, ਸਾਡੇ ਛੋਲੇ ਬਿਲਕੁਲ ਉਬਲ ਕੇ ਤਿਆਰ ਹੋ ਗਏ ਆ, ਠੀਕ ਹੈ ਜੀ। ਆਹ ਦੇਖੋ ਇੱਕਦਮ, ਤੇ ਜਿਹੜਾ ਪਿਆਜ਼ ਦਿਖ ਰਿਹਾ ਨਾ ਤੁਹਾਨੂੰ, ਇਹ ਬਿਲਕੁਲ ਵੀ ਦਿਖੇਗਾ ਨਹੀਂ ਵਿੱਚ। ਇੰਨੇ ਵਧੀਆ ਤਰੀਕੇ ਨਾਲ ਇਹ ਮਸਾਲੇ ਮਤਲਬ ਮਿਕਸ ਹੋ ਜਾਂਦੇ ਆ ਇਹਦੇ ਵਿੱਚ। ਹੁਣ ਆਪਾਂ ਨੂੰ ਪਿਆਜ਼ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਲੋ ਜੀ, ਇੱਧਰ ਸਾਡੇ ਇਹ ਵੀ ਰਿੱਝ ਚੁੱਕੇ ਆ ਵਧੀਆ ਤਰੀਕੇ ਨਾਲ ਪਾਣੀ। ਤੇ ਲਓ ਜੀ, ਇੱਧਰ ਸਾਡਾ ਤੇਲ ਹੋ ਗਿਆ ਗਰਮ, ਠੀਕ ਹੈ ਜੀ। ਹੁਣ ਇਹ ਵਾਲਾ ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕੀਤਾ ਨਾ, ਹੁਣ ਸਿਰਫ ਆਪਾਂ ਇਹੀ ਪਾਣਾ ਇਹਦੇ ਵਿੱਚ, ਠੀਕ ਹੈ ਜੀ।
ਤੇ ਬਸ ਥੋੜਾ ਜਿਹਾ ਹੀ ਤੇਲ ਪਾਣਾ ਤੇ ਘੱਟ ਤੇਲ ਦੇ ਵਿੱਚ ਤੇ ਘੱਟ ਪਿਆਜ਼ਾਂ ਦੇ ਵਿੱਚ ਬਣਦੀ ਹੈ।
ਹੁਣ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਭੁੰਨ ਲੈਣਾ। ਇਹ ਭੁੰਨਣਾ ਤਾਂ ਹੈ ਜੀ, ਇਹਦੇ 'ਚ ਨਾ ਆਪਾਂ ਲਸਣ ਪਾਇਆ, ਠੀਕ ਹੈ ਜੀ। ਲਸਣ ਦਾ ਕੱਚਾਪਨ ਨਹੀਂ ਹੋਣਾ ਚਾਹੀਦਾ, ਕਿਉਂਕਿ ਲਸਣ ਦਾ ਕੱਚਾਪਨ ਹੋਵੇ ਨਾ ਫਿਰ ਮਹਿਕ ਜਿਹੀ ਆਉਂਦੀ ਰਹਿੰਦੀ ਹੈ, ਤਾਂ ਕਰਕੇ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਦੇਖੋ ਭੁੱਜ ਗਿਆ, ਬਿਲਕੁਲ ਤਿਆਰ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾ ਲੈਂਦੇ ਹਾਂ ਜੀ ਮਸਾਲੇ। ਕੋਈ ਆ ਗਿਆ ਸੀ, ਆਪਾਂ ਗੈਸ ਕਰਤੀ ਸੀ ਬੰਦ, ਠੀਕ ਹੈ ਜੀ। ਤੇ ਨਮਕ ਆਪਾਂ ਪਾਇਆ ਹੀ ਹੋਇਆ, ਤੇ ਇਹਦੇ ਚ ਥੋੜੀਆਂ ਜਿਹੀਆਂ ਆਪਾਂ ਹਲਕੀਆਂ ਜਿਹੀਆਂ ਮਿਰਚਾਂ ਪਾਵਾਂਗੇ। ਜੇਕਰ ਤੁਸੀਂ ਤਿੱਖਾ ਖਾਂਦੇ ਹੋ ਤੇ ਤੁਸੀਂ ਲਾਲ ਮਿਰਚ ਪਾ ਸਕਦੇ ਹੋ। ਥੋੜੀ ਜਿਹੀ ਹਲਦੀ, ਠੀਕ ਹੈ ਜੀ, ਪਿਸਿਆ ਹੋਇਆ ਧਨੀਆ, ਗਰਮ ਮਸਾਲਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਾਂਗੇ, ਠੀਕ ਹੈ ਜੀ। ਮਸਾ ਇਹਨੂੰ ਹਲਦੀ 'ਚ ਕੱਚਾਪਨ ਨਾ ਰਹਿ ਜੇ, ਹਲਦੀ ਥੋੜੀ ਜਿਹੀ ਆਪਾਂ ਭੁੰਨਣੀ ਹੈ, ਠੀਕ ਹੈ ਜੀ। ਤੇ ਜਿਹੜਾ ਇਹ ਵਾਲਾ ਪਾਣੀ ਹੈ ਨਾ, ਇਹ ਪਾਣੀ ਪਾਵਾਂਗੇ ਆਪਾਂ ਬਾਅਦ ਚੋਂ। ਹਲਕਾ ਜਿਹਾ ਆਪਾਂ ਪਾਣੀ ਪਾਣ ਲੱਗੇ ਹੁਣ ਮਸਾਲੇ ਕਰਕੇ। ਮਸਾਲਾ ਭੁੰਨਣਾ ਨਾ ਤਾਂ ਕਿ ਹਲਦੀ ਦਾ ਕੱਚਾਪਨ ਨਾ ਰਹਿ ਜਾਏ, ਠੀਕ ਹੈ ਜੀ।
ਜੀ ਇੱਧਰ ਹੁਣ ਆਪਣਾ ਭੁੱਜ ਗਿਆ ਮਸਾਲਾ, ਠੀਕ ਹੈ। ਹੁਣ ਆਪਾਂ ਪਾਵਾਂਗੇ ਇਹਦੇ 'ਚ ਥੋੜਾ ਜਿਹਾ ਚਨਾ ਮਸਾਲਾ। ਚਨੇ ਮਸਾਲੇ ਨਾਲ ਨਾ ਟੇਸਟ ਕਹਿੰਦੇ ਬਹੁਤ ਵਧੀਆ ਆ ਜਾਂਦਾ ਹੈ, ਠੀਕ ਹੈ ਜੀ। ਹੁਣ ਆਪਾਂ ਦੇਖੋ ਸਾਰਾ ਸਾਡਾ ਮਸਾਲਾ ਬਿਲਕੁਲ ਭੁੱਜ ਗਿਆ, ਘਿਓ ਛੱਡ ਗਿਆ। ਹੁਣ ਆਪਾਂ ਇਹਦੇ ਵਿੱਚ ਆਪਣੇ ਬੋਇਲਡ ਹੋਏ ਛੋਲੇ ਇਹਦੇ ਵਿੱਚ ਹੀ ਪਾ ਦਾਂਗੇ। ਲਓ ਜੀ, ਲਓ ਜੀ, ਪਾ ਦੇਣੇ। ਹੁਣ ਇਹਨੂੰ ਆਪਾਂ ਰਲਾ ਦੇਣਾ, ਠੀਕ ਹੈ ਜੀ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਰਲਾ ਦੇਣਾ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਆਪਾਂ ਬੋਇਲਡ ਕੀਤਾ ਨਾ ਚਾਹ ਪੱਤੀ, ਲੌਂਗ, ਇਲਾਇਚੀ ਵਾਲਾ ਪਾਣੀ ਹੈ, ਇਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਪੁਣ ਦੇਣਾ ਇਹਨੂੰ ਚੰਗੀ ਤਰ੍ਹਾਂ। ਇਹਨੂੰ ਪੁਣ ਕੇ ਹੁਣ ਛੋਲਿਆਂ ਨੂੰ ਆਪਾਂ ਥੋੜੀ ਦੇਰ ਦਿੰਨੇ ਆ ਜੀ ਰਿੱਝਣ। ਫਿਰ ਇਹਦੇ ਬਾਅਦ ਚੋਂ ਜਦੋਂ ਹੀ ਗਾੜੇ ਜੇ ਹੋ ਜਾਣਗੇ ਨਾ, ਫਿਰ ਤੁਹਾਨੂੰ ਮੈਂ ਬਾਅਦ ਚੋਂ ਦਿਖਾਨੀ ਆ। ਤੇ ਇੱਧਰ ਆਪਣੇ ਬਣ ਗਏ ਜੀ ਚਾਵਲ। ਆ ਦੇਖੋ ਜੀ, ਆਪਾਂ ਚਾਵਲ ਧਰਤੇ ਸੀ ਗਰਮ ਹੋ ਗਏ, ਸਾਡੇ ਚਾਵਲ ਵੀ ਬਣ ਗਏ ਨੇ। ਫਟਾਫਟ ਆਪਣੇ ਕੰਮ ਨਿਬੜ ਗਏ ਨੇ, ਠੀਕ ਹੈ ਜੀ। ਨਾਲ ਦੀ ਨਾਲ ਜੇਕਰ ਤੁਸੀਂ ਰਸੋਈ 'ਚ ਕੰਮ ਕਰਦੀਆਂ ਹੁੰਦੀਆਂ ਮੇਰੀਆਂ ਭੈਣਾਂ, ਨਾਲ ਦੀ ਨਾਲ ਖਲਾਰਾ ਸਾਂਭਿਆ ਕਰੋ। ਬਹੁਤ ਫਟਾਫਟ ਜਿੰਨਾ ਕੋਸ਼ਿਸ਼ ਕਰਿਓ ਨਾ ਜਲਦੀ ਕੰਮ ਕਰਨ ਦੀ, ਓਨਾ ਹੀ ਜਲਦੀ ਹੁੰਦਾ, ਠੀਕ ਹੈ ਜੀ। ਇਹਨੂੰ ਢੱਕ ਦਈਏ ਆਪਾਂ। ਲਓ ਜੀ, ਇਹਨੂੰ ਢੱਕ ਦਿੰਨੇ ਆ, ਬਾਕੀ ਹੋਰ ਖਲਾਰੇ ਸਾਂਭ ਲੈਂਦੇ ਆ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਤੇ ਲਓ ਜੀ, ਆਹ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਹੋ ਗਈ ਤਿਆਰ। ਆਹ ਦੇਖ ਲਓ, ਬਹੁਤ ਸੋਹਣੀ ਰੰਗਤ ਵੀ ਆਈ ਹੈ ਤੇ ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਠੀਕ ਹੈ। ਜੇਕਰ ਤੁਸੀਂ ਚਾਹੋ ਇਹਨੂੰ ਗਾੜਾ ਵੀ ਕਰ ਸਕਦੇ ਹੋ, ਠੀਕ ਹੈ, ਛੋਲਿਆਂ ਨੂੰ। ਤੇ ਤੁਸੀਂ ਇਹ ਤਰੀਕੇ ਨਾਲ ਬਣਾ ਕੇ ਦੇਖਿਓ, ਤੁਹਾਡੇ ਛੋਲੇ ਇੱਕਦਮ ਪਰਫੈਕਟ ਬਣੇਗੇ। ਬਣਾਏ ਨਹੀਂ ਤੇ ਬਣਾਇਓ, ਜੇ ਬਣਾਏ ਆ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਕੀ ਆਹ ਦੇਖ ਲਓ, ਆਪਾਂ ਹੁਣ ਖਾਵਾਂਗੇ। ਆਪਾਂ ਥੋੜੇ ਜਿਹੇ ਤਰੀ ਵਾਲੇ ਤਾਂ ਰੱਖਿਆ ਕਿ ਆਪਾਂ ਚਾਵਲਾਂ ਦੇ ਨਾਲ ਖਾਣੇ ਆ। ਜੇਕਰ ਇਹਨੂੰ ਪੂਰੀਆਂ ਦੇ ਨਾਲ ਖਾਣੇ ਹੋਣ ਨਾ, ਤੇ ਫਿਰ ਪੂਰੀਆਂ ਦੇ ਨਾਲ ਤਾਂ ਤੁਸੀਂ ਦੂਜੇ ਥੋੜੇ ਇਹਨੂੰ ਸੰਘਣੇ ਕਰ ਸਕਦੇ ਹੋ, ਠੀਕ ਹੈ। ਗਾੜੇ ਗਾੜੇ ਵਧੀਆ ਲੱਗਦੇ ਆ। ਤੇ ਆਹ ਦੇਖ ਲਓ ਜੀ, ਇੱਕਦਮ ਪਰਫੈਕਟ ਬਣਦੇ ਆ, ਬਹੁਤ ਸੌਖੇ ਤਰੀਕੇ ਨਾਲ, ਬਹੁਤ ਘੱਟ ਟਾਈਮ ਵੀ ਲੱਗਦਾ, ਬਹੁਤ ਘੱਟ ਮਿਹਨਤ ਵੀ ਲੱਗਦੀ ਹੈ, ਠੀਕ ਹੈ ਜੀ। ਬਾਕੀ ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਜੀ ਅੱਜ ਬੋੜੀ ਸਾਡੇ ਘਰ ਆਈ ਹੈ ਜੀ, ਦੁੱਧ ਆਇਆ ਸਾਡੇ ਗਵਾਂਢੀਆਂ ਦੇ ਸੂਈ ਹੈ ਗਾਂ। ਆਹ ਦੇਖੋ ਜੀ, ਗਾਂ ਦੀ ਆਈ ਹੈ ਬੋਲੀ। ਬੋਲੀ ਆਪਾਂ ਕਿੱਦਾਂ ਬਣਾਉਂਦੇ, ਤੁਸੀਂ ਕਿੱਦਾਂ ਬਣਾਉਂਦੇ ਮੈਨੂੰ ਕਮੈਂਟਾਂ 'ਚ ਦੱਸਿਓ, ਠੀਕ ਹੈ ਜੀ। ਇੱਧਰ ਆਪਾਂ ਇਹਨੂੰ ਪਹਿਲਾਂ ਨਾ ਦੁੱਧ ਨੂੰ ਧਰ ਦਾਂਗੇ ਗੈਸ ਦੇ ਉੱਤੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਗਰਮ ਕਰਨ ਦੀ ਗਰਮ ਕਰਾਂਗੇ ਪਹਿਲਾਂ ਤਾਂ ਚੰਗੀ ਤਰ੍ਹਾਂ ਗਰਮ ਹੋ ਜੇ। ਔਰ ਖਾਸ ਕਰ ਬੋਲੀ ਇਹ ਪਤਾ ਤੁਹਾਨੂੰ ਕਿੰਨੀ ਤਾਕਤਵਰ ਹੁੰਦੀ ਹੈ। ਇਹ ਬੱਚਿਆਂ ਇਹ ਕੈਲਸ਼ੀਅਮ ਵੀ ਬਹੁਤ ਵਧਾਉਂਦੀ ਹੈ। ਜਿਵੇਂ ਕਈ ਕਈਆਂ ਦੇ ਬਹੁਤ ਜ਼ਿਆਦਾ ਗੋਡੇ ਵਗੈਰਾ ਜਿਨ੍ਹਾਂ ਦੇ ਦੁਖਦੇ ਆ ਨਾ, ਹੱਡੀਆਂ ਲਈ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਇਹ ਤੁਸੀਂ ਜਿਨ੍ਹਾਂ ਨੂੰ ਬੋਲੀ ਮਿਲਦੀ ਹੈ ਨਾ, ਤੁਸੀਂ ਨਖਰੇ ਨਾ ਮਾਰਿਆ ਕਰੋ, ਖਾਇਆ ਕਰੋ। ਇਹਦੇ ਵਿੱਚ ਬਹੁਤ ਸਾਰੇ ਤਾਕਤ ਹੁੰਦੀ, ਬਹੁਤ ਸਾਰੇ ਮਤਲਬ ਕੈਲਸ਼ੀਅਮ ਵੀ ਹੁੰਦੀ ਹੈ।
ਤੇ ਸਾਨੂੰ ਤਾਂ ਬਹੁਤ ਵਧੀਆ ਲੱਗਦੀ ਹੈ। ਇਹਦਾ ਬਣਾਉਣ ਦਾ ਤਰੀਕਾ ਸਹੀ ਇਹ ਹੈ ਕਿ ਇਹਨੂੰ ਆਪਾਂ ਪਹਿਲਾਂ ਉਬਾਲਾ ਦੇਵਾਂਗੇ, ਠੀਕ ਹੈ ਜੀ। ਉਬਾਲਾ ਮਤਲਬ ਜੇ ਫਟ ਜੇ ਤਾਂ ਵੀ ਠੀਕ ਹੈ, ਜੇ ਨਹੀਂ ਤੇ ਕਈ ਵਾਰੀ ਉਬਾਲਾ ਵੀ ਆ ਜਾਂਦਾ ਹੁੰਦਾ, ਫਟੀ ਫਟੀ ਵੀ ਹੁੰਦੀ ਹੈ, ਪਰ ਤਿੰਨ ਚਾਰ ਦਿਨਾਂ ਦੀ ਜਿਵੇਂ ਹੋ ਜੇ ਨਾ ਤਾਂ ਘੱਟ ਹੀ ਫਟਦੀ ਹੈ। ਹੁਣ ਆਪਾਂ ਇਹਨੂੰ ਦੇਖਦੇ ਹਾਂ ਜੀ, ਜੇਕਰ ਜਿੱਦਾਂ ਰੇਜੇ ਰੇਜਾ ਪੈ ਲੈਣ ਤੋਂ ਪਹਿਲਾਂ ਦੁੱਧ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਦੱਸਦੇ ਹਾਂ ਤੁਹਾਨੂੰ ਆਪਾਂ ਬੋਲੀ ਕਿੱਦਾਂ ਬਣਾਉਂਦੇ ਹੁੰਦੇ ਆ, ਠੀਕ ਹੈ ਜੀ।
ਅੱਜ ਦੋ ਬਰੜਾ ਲੜ ਗਈ ਚਾਚੀ ਨੂੰ।
ਅੱਜ ਸਾਨੂੰ ਕੱਟੀਆਂ ਜੀ ਦੋ ਭਰਿੰਡਾਂ, ਸਹੀ ਗੱਲ। ਅੱਜ ਨਾ ਛੱਤ ਤੇ ਆਪਾਂ ਸਫਾਈ ਕਰਨ ਗਏ ਸੀ, ਇੱਕ ਮੇਰੇ ਇੱਥੇ ਕੱਟੀ, ਇੱਕ ਮੇਰੇ ਕੰਨ ਤੇ ਕੱਟੀ, ਤੇ ਅੰਮ੍ਰਿਤ ਕੌਰ ਦੇ ਬਿਲਕੁਲ ਬੁੱਲ ਤੇ ਕੱਟੀ। ਅੱਜ ਬਹੁਤ ਭਰਿੰਡਾਂ ਹੋਈਆਂ ਪਈਆਂ, ਗਰਮੀ ਦੀ ਵਜ੍ਹਾ ਨਾਲ ਹੋਈਆਂ ਪਈਆਂ ਭਰਿੰਡਾਂ, ਸਾਡੇ ਨੀਚੇ ਵੀ ਆ ਜਾਂਦੀਆਂ, ਪਰ ਅੱਜ ਤਾਂ ਸਾਡੇ ਨਾਲ ਬਹੁਤ ਮਾੜੀ ਹੋਈ। ਤੇ ਲਓ ਜੀ, ਆਹ ਦੇਖ ਲਓ ਤੁਸੀਂ, ਆ ਜਿਵੇਂ ਕਿ ਉਬਾਲਾ ਆ ਗਿਆ ਨਾ, ਤੇ ਦੇਖੋ ਸਾਡਾ ਦੁੱਧ ਚੰਗੀ ਤਰ੍ਹਾਂ, ਤੇ ਆ ਦੇਖੋ ਦੁੱਧ ਜਿਹਾ ਬਣ ਗਿਆ, ਜ਼ਿਆਦਾ ਫਟਿਆ ਨਹੀਂ ਹੈਗਾ, ਨਹੀਂ ਤੇ ਨਾ ਪੂਰੇ ਪੂਰੇ ਮਤਲਬ ਵੱਡੇ ਵੱਡੇ ਜੇ ਫਟ ਫੁੱਟੜ ਜੇ ਬਣ ਜਾਂਦੇ ਹੁੰਦੇ ਆ, ਠੀਕ ਹੈ। ਅਰੇ ਬਣਿਆ ਦੁੱਧ ਟਾਈਪ, ਠੀਕ ਹੈ। ਜੇਕਰ ਤੁਸੀਂ ਇਹਦੇ ਵਿੱਚ ਗੁੜ ਜਾਂ ਸ਼ੱਕਰ ਪਾ ਦਿਓ, ਵਧੀਆ ਤਰੀਕੇ ਨਾਲ ਫਟ ਜਾਏਗਾ। ਤਾਂ ਸਾਨੂੰ ਚੀਨੀ ਵਾਲਾ ਨਹੀਂ, ਇਹ ਨਾ ਚੀਨੀ ਵਾਲਾ ਨਹੀਂ ਖਾਣਾ ਚਾਹੀਦਾ, ਤੁਸੀਂ ਵੀ ਚੀਨੀ ਨਾ ਪਾਇਆ ਕਰੋ, ਚੀਨੀ ਸਾਨੂੰ ਬਹੁਤ ਨੁਕਸਾਨ ਦਿੰਦੀ ਹੈ। ਕੋਸ਼ਿਸ਼ ਕਰਿਆ ਕਰੋ ਕਿ ਚੀਨੀ ਵਾਲੀ ਚਾਹ ਵੀ ਨਾ ਪੀਆ ਕਰੋ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸ਼ੱਕਰ। ਜੇਕਰ ਹੋਰ ਫੁੱਟਣਾ ਹੋਏਗਾ ਥੋੜੇ ਜਿਹੇ ਫੁੱਟ ਬਣ ਜਾਣਗੇ, ਨਹੀਂ ਤੇ ਇਹ ਵਾਲਾ ਇਦਾਂ ਬਣਿਆ ਹੋਇਆ ਦੇਖ ਲਓ, ਬੋਲੀ ਇਦਾਂ ਬਹੁਤ ਵਧੀਆ ਹੁੰਦੀ ਏ। ਤੁਹਾਨੂੰ ਪਤਾ ਇਹਦਾ ਨਾ ਜਿਵੇਂ ਤਾਜੀ ਸੂਈ ਮੱਝ ਦਾ ਕੀ ਮਤਲਬ ਬੋਲੀ ਵੀ ਵਧੀਆ ਬਣਦੀ ਏ, ਇਹਦਾ ਪਨੀਰ ਵੀ ਬਹੁਤ ਸੋਹਣਾ ਨਿਕਲਦਾ, ਖੋਇਆ ਵੀ ਬਹੁਤ ਸੋਹਣਾ ਨਿਕਲਦਾ। ਜੇ ਇਹ ਗਾਂ ਦਾ ਦੁੱਧ ਸੀ ਜੀ, ਸਾਡੇ ਗਾਂ ਸੂਈ, ਛੋਟੀ ਜਿਹੀ ਵੱਛੀ ਦਿੱਤੀ, ਤੁਹਾਨੂੰ ਦਿਖਾਉਂਗੀ ਮੈਂ, ਠੀਕ ਹੈ ਜੀ। ਬਾਕੀ ਅਸੀਂ ਵੀ ਸੋਚਦੇ ਪਏ ਹਾਂ ਗਾਂ ਲੈਣ ਦੀ, ਜੇ ਵਾਹਿਗੁਰੂ ਤੁਹਾਡੇ ਕਿਰਪਾ ਸਦਕਾ ਸ਼ਾਇਦ ਲੈ ਲਵਾਂ। ਮੇਰਾ ਬੜਾ ਮਨ ਹੋ ਰਿਹਾ ਕਿਉਂਕਿ ਮੁੱਲ ਦਾ ਦੁੱਧ ਪੀਣਾ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਲੱਗ ਰਿਹਾ, ਠੀਕ ਹੈ ਜੀ। ਆਹ ਦੇਖ ਲਓ ਜੀ ਬੋਲੀ, ਇੱਕ ਬੋਲੀ ਦਾ ਧਿਆਨ ਰੱਖਿਆ ਕਰੋ ਜਦੋਂ ਪੀਂਦੇ ਹੁੰਦੇ ਨਾ, ਕਹਿੰਦੇ ਫੂਕ ਮਾਰ ਕੇ ਨਹੀਂ ਪੀਣੀ ਚਾਹੀਦੀ, ਫਿਰ ਜਦੋਂ ਉਹਦਾ ਲਵਾਰੂ ਹੁੰਦਾ ਨਾ ਤੇ ਉਹਦਾ ਲਵਾਰੂ ਫਿਰ ਕੱਪੜੇ ਖਾਣੇ ਸ਼ੁਰੂ ਕਰ ਦਿੰਦਾ, ਠੀਕ ਹੈ ਜੀ। ਇਹ ਚੀਜ਼ ਦਾ ਧਿਆਨ ਰੱਖਣਾ। ਸਾਨੂੰ ਹੁਣ ਠੰਡੀ ਕਰ ਦਾਂਗੇ ਚੰਗੀ ਤਰ੍ਹਾਂ। ਦੇਖੋ ਰਲ ਗਿਆ, ਫੁੱਟ ਬਿਲਕੁਲ ਨਹੀਂ ਬਣੇ, ਦੁੱਧ ਟਾਈਪ ਜਿਹਾ ਬਣ ਗਿਆ, ਦੇਖ ਲਓ। ਤੇ ਬਹੁਤ ਤਾਕਤਵਰ ਹੁੰਦੀ ਹੈ, ਤੁਸੀਂ ਵੀ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰਿਆ ਕਰੋ, ਜੇਕਰ ਤੁਹਾਨੂੰ ਕਿਤੇ ਨੇੜੇ ਤੇੜੇ ਮਿਲਦੀ ਹੈ ਤੇ ਖਾਇਆ ਕਰੋ, ਇਹ ਗੋਡਿਆਂ ਲਈ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਬਾਕੀ ਜੋ ਕੰਮ ਕੀਤੇ ਆਪਾਂ ਡੇਲੀ ਰੂਟੀਨ 'ਚ ਤੁਹਾਡੇ ਨਾਲ ਸ਼ੇਅਰ ਕਰਦੇ। ਮਿਲਦੇ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਆ ਜਾਓ ਜਿਹਨੇ ਜਿਹਨੇ ਬੋਲੀ ਖਾਣੀ ਹੈ। ਤੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆ ਦੇਖ ਲਓ ਜੀ ਆਪਾਂ ਦਾ ਕੰਮ, ਮੈਨੂੰ ਤੇ ਬਹੁਤ ਸਵਾਦ ਲੱਗਦੀ ਹੈ, ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਆਪਣਾ ਪਿਆਰ ਤੇ ਸਪੋਰਟ ਇੱਦਾਂ ਹੀ ਬਣਾਏ ਰੱਖਿਓ।